ਗਾਲਿਆ ਕੀ 2 2.5 ਸਾਲ ਤੋਂ ਕੰਮ ਠੱਪ ਪਿਆ ਮੈਂ ਸਮਝਦਾ ਮੇਅਰ ਸਾਹਿਬ ਦੇ ਸੌਰੀ ਸਾਡੇ ਕਮਿਸ਼ਨਰ ਸਾਹਿਬ ਦੇ ਮਤਸਮਤ ਪੈ ਗਈ ਉਹਨਾਂ ਨੇ ਸਾਨੂੰ ਬੁਲਾ ਲਿਆ ਮੀਟਿੰਗ ਹੋਈ ਪਰ ਬੜੇ ਤਰੀਕੇ ਨਾਲ ਹੋਈ ਔਰ ਕੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ ਤੇ ਅੱਜ 92 ਲੱਖ ਦੇ ਕਰੀਬ ਸਿਵੇਜ ਦੇ ਕੰਮ ਹੋਣਿਆ ਬੀਬੀ ਗੁਰਸ਼ਰਨ ਕੌਰ ਹੋ ਰਿਹਾ ਇਹ ਸਾਡੀ ਇੱਥੇ ਦੀ ਐਮਸੀ ਆ ਇਹਨਾਂ ਦਾ ਵਾਰਡ ਹੈ ਇਹਨਾਂ ਦੇ ਹਸਬੰਦ ਜਗਦੀਸ਼ ਜੀ ਉਹਰੇ ਬੜੀ ਧੇਰ ਦੇ ਲੱਗੇ ਸੀ ਕਿ ਬੜੀ ਧੇਰ ਦੀ ਡਿਮਾਂਡ ਹੈ ਇਹਨਾਂ ਦੇ ਸਿਵਰੇਜ ਚੋਕ ਰਹਿਂਦਾ ਚੋਕ ਰਹਿਂਦਾ ਕਾਰਨ ਇਹ ਆ ਕਿ ਲੰਬਾ ਬਹੁਤ ਜਿੱਥੇ ਤਾਈਂ ਜਾਂਦਾ ਪਾਈਪ ਛੋਟਾ ਹੋ ਗਿਆ ਆਬਾਦੀ ਵਧ ਗਈ ਆ ਤੇ ਇਹ ਇੱਕ ਬਾਈਪਾਸ ਵਿੱਚ ਦੀ ਬਣਾ ਰਹੇ ਸਦਾ ਤਾਂ ਕਿ ਪਿਛਲੇ ਇਲਾਕੇ ਦਾ ਜਿਹੜਾ ਸਿਵਰੇਜ ਚੋਕ ਹੁੰਦਾ ਉਹ ਚੋਕ ਨਹੀਂ ਹੋਏਗਾ ਔਰ ਜਿੱਥੇ ਤਾਈਂ ਅ ਸਫਾਈ ਸੇਵਕ ਰੱਖਣ ਵਾਲੀ ਗੱਲ ਸੀ ਇਹ ਪ੍ਰਚਾਰ ਦੁਰਪ੍ਰਚਾਰ ਕੀਤਾ ਜਾ ਰਿਹਾ ਸੀ ਕਮੇਟੀ ਨਹੀਂ ਚਾਹੁੰਦੀ ਕਮੇਟੀ ਚਾਹੁੰਦੀ ਆ ਕਮੇਟੀ ਨੇ ਕੱਲ ਪਾਸ ਕੀਤਾ ਕਿਉਂ ਆਇਆ ਹੀ ਰੱਖੇ ਇਸ ਕਿਸੇ ਇੱਕ ਵਾਰ ਪਹਿਲਾਂ ਕੀਤੀ ਗਈ ਉਹਦੇ ਬਾਅਦ ਮੀਟਿੰਗਾਂ ਹੀ ਨਹੀਂ ਹੋਈਆਂ ਕਿਸੇ ਨੇ ਇਹ ਲਿਆਂਦਾ ਹੀ ਨਹੀਂ ਮਤਾ ਤੇ ਮਤਾ ਕਹਨੇ ਲਿਆਉਣਾ ਹੁੰਦਾ ਡਿਪਾਰਟਮੈਂਟ ਨੇ ਕਿਉਂਕਿ ਇਹਨਾਂ ਨੂੰ ਉੱਪਰੋਂ ਆਦੇਸ਼ ਹੁੰਦੇ ਆ ਸਰਕਾਰ ਹੁਕਮ ਦੇਸ਼ ਕਰਦੀ ਆ ਹੁਣ ਸ਼ਾਇਦ ਸ਼ਹਿਰ ਸਰਕਾਰ ਨੇ ਹੁਦੇਸ਼ ਕੀਤੇ ਆ ਤੇ ਅਸੀਂ ਮਿੰਟਰੀ ਲੈ ਪਾਸ ਕਰਕੇ ਉਹ ਭੇਜੇ ਕਹਿਣ ਦਾ ਮੇਰਾ ਮਤਲਬ ਹੈ ਕਿ ਵਰਤੀ ਕਿੰਨੇ ਕਿੰਨੇ ਆ ਹਾਂਜੀ 175 175 ਸਵੀਪਰ 130 ਤੇ 45 ਸੀਵਰੇਜ men ਰੱਖੇ ਜਾਣੇ ਆ 175 ਬੰਦੇ ਰੱਖੇ ਜਾਣਗੇ ਫਿਰ ਸਾਨੂੰ ਖੁਸ਼ੀ ਇਸ ਗੱਲ ਦੀ ਕਿ ਸ਼ਹਿਰ ਸਾਫ਼ ਹੋਊਗਾ ਔਰ ਮੈਂ ਸਫਾਈ ਸੇਵਕ ਵੀਰਾਂ ਨੂੰ ਵੀ ਇਹ ਕਹਾਂਗਾ ਜਿਨ੍ਹਾਂ ਨੂੰ ਨੌਕਰੀਆਂ ਮਿਲਣੀਆਂ ਕਿ ਅਸੀਂ ਪ੍ਰਾਇੋਰਟੀ ਦੇਣੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਆਲਰੇਡੀ ਲੱਗੇ ਹੋ ਆ ਕੋਈ ਭਾਈ ਪਤੀਜਵਾਦ ਨਹੀਂ ਚੱਲਣ ਦੇਣੀ ਇਹ ਵੀ ਚੱਲਦਾ ਨਾ ਕਿ ਮੇਰਾ ਐਮਸੀ ਕਹੇ ਮੈਂ ਆਪਣੇ ਪਾਸ ਲੈਣਿਆ ਮੇਅਰ ਕਹੇ ਮੈਂ ਆਪਣੇ ਪਾਸ ਲੈਣਿਆ ਨਹੀਂ ਇਦਾਂ ਨਹੀਂ ਹੋਊਗਾ ਅਨੇ ਦੇਰ ਐ ਦਰਸਤਾ ਹੈ ਸਰਕਾਰ ਉਹ ਕਾਫੀ ਸਮੇਂ ਬਾਅਦ ਜਾਗੀ ਆ ਤੇ ਜਿਸ ਤਰ੍ਹਾਂ ਤੁਸੀਂ ਕਹ ਰਹੇ ਕਿ ਸਲਿੱਪਣਾ ਵੀ ਭੱਤੀ ਜਾ ਵੈਸੇ ਵੀ ਭੱਤੀਆਂ ਜਿੰਦੀਆਂ ਆ ਪਰ ਪੇਸ਼ੈਂਟ ਚੋੜੀਆਂ ਤੇ ਤੁਂਜਾ ਅਸੀਂ ਵੀ ਤਾਂ ਘਟਨ ਕੀਤਾ ਵਾ ਕਿੰਨੇ ਕੁ ਹੋਰ ਮੱਲੇ ਆ ਜਿਨ੍ਹਾਂ ਦੇ ਵਿੱਚ ਕੰਮ ਜਿਹੜਾ ਵਾ ਉਹ ਰਹਿੰਦਾ ਜਿਹੜਾ ਵਾ ਕਿ ਪੂਰਾ ਕਰਾਣਾ 92 ਲੱਖ ਰੁਪਈਆ ਪਾਇਆ ਹੋਰੇ ਚ 6-7 ਵਾਰਡਾਂ ਦਾ ਕੰਮ ਆ ਕਿਸੇ ਦਾ ਥੋੜਾ ਕਿਸੇ ਦਾ ਜ਼ਿਆਦਾ ਔਰ ਮੈਂ ਇੱਕ ਗੱਲ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਪੇਮੈਂਟ ਇਸ ਠੇਕੇਦਾਰ ਦੀ ਉਦੋਂ ਹੋਣ ਦੇਣੀ ਆ ਜਦੋਂ ਲੈਵਲ ਕੱਢ ਕੇ ਦੇਵੇ ਸੰਤਪੁਰੇ ਦੇ ਵਿੱਚ ਪਹਿਲਾਂ ਸੀਵਰੇਜ ਸਾਫ ਨਹੀਂ ਕੀਤਾ ਉਹਦੇ ਉੱਪਰ ਦੁਬਾਰਾ ਪਾਇਆ ਜਿਹੜਾ ਦੁਬਾਰਾ ਪਾਇਆ ਉਹਦਾ ਲੈਵਲ ਠੀਕ ਨਹੀਂ ਕਿੰਨੇ ਦਿਨ ਹੋਇਆ 4-5 ਮਹੀਨੇ ਜੋ ਇਹ ਕੰਮ ਬੰਦ ਕਰਨਾ ਚਾਹੀਦਾ ਹੈ ਅਲੈਕਸ਼ਨ ਦੇ ਰਿਜ਼ਲਟ ਤੇ ਕੀ ਕਹਿੰਗੇ ਅਲੈਕਸ਼ਨ ਦੇ ਰਿਜ਼ਲਟ ਦੇ ਤੇ ਕਹ ਲਿਆ ਕਿ ਇਥੇ ਨਾ ਕਿਤੇ ਕਮੀ ਸਾਡੇ ਤੋਂ ਰਹੀ ਆ ਮੈਂ ਇਹ ਨਹੀਂ ਕਹਿਣਾ ਚਾਹੂੰਗਾ ਰੋਣ ਵਾਲੇ ਸਮੇਂ 'ਚ ਕਿਉਂਕਿ ਸਾਡੇ ਦੋਵੇਂ ਦਿਗ 'ਚ ਲੀਡਰ ਸੀਗੇ ਉਹਨਾਂ ਦੇ ਹਾਰਨ ਦਾ ਦੁੱਖ ਵੀ ਆ ਤੇ ਨਾਲ ਮੈਂ ਇਹ ਵੀ ਕਹਾਂਗਾ ਕਿ ਇਨਟਰੋਸਪੈਕਸ਼ਨ ਕਰਨ ਦੀ ਲੋੜ ਐ ਅੰਦਰ ਚਾਤੀ ਮਾਰਨ ਦੀ ਲੋੜ ਐ ਅਸੀਂ ਕਈ ਵਾਰ ਅੰਦਰ ਚਾਤੀ ਨਹੀਂ ਮਾਰਦੇ ਤਾਂ ਹਾਰ ਆਉਣੀ ਆ ਪਲਾਨਿੰਗ ਨਹੀਂ ਹੁੰਦੀ ਤਾਂ ਹਾਰ ਆਉਣੀ ਆ ਬਾਇਦੋਵਾ ਦੇ ਕੁਛ ਨਹੀਂ